ਜਗਰਾਉਂ ਬੱਸ ਅੱਡੇ ਨਜ਼ਦੀਕੀ ਇੱਕ ਹੋਟਲ ਦੇ ਅੰਦਰ ਵੜੇ ਜੋੜਿਆਂ ਨੂੰ ਕਾਬੂ ਕਰਨ ਲਈ ਕੋਟ ਸ਼ੇਰਗੰਜ ਦੇ ਨਿਹੰਗ ਸਿੰਘਾਂ ਨੇ ਹੋਟਲ ਨੂੰ ਬਾਹਰੋਂ ਤਾਲਾ ਲਗਾ ਦਿੱਤਾ। ਤਸਵੀਰਾਂ ਜਗਰਾਉਂ ਤੋਂ ਸਾਹਮਣੇ ਆਉਂਦੀਆਂ ਨੇ। ਦੱਸਦੀ ਕਿ ਖੂਬ ਹੰਗਾਮਾ ਹੁੰਦਾ ਹੈ। ਮੌਕੇ ਤੇ ਪੱਤਰਕਾਰਾਂ ਨੂੰ ਵੀ ਨਿਹੰਗਾਂ ਨੇ ਅੰਦਰ ਨਹੀਂ ਜਾਣ ਦਿੱਤਾ। ਵੱਡੀ ਖਬਰ ਜਗਰਾਉਂ ਬੱਸ ਅੱਡੇ ਨਜ਼ਦੀਕੀ ਸਾਹਮਣੇ ਆ ਰਹੀ ਹੈ, ਜਿੱਥੇ ਕਿ ਜੋੜੇ ਅੰਦਰ ਵੜ ਗਏ ਨੇ ਤੇ ਉਹਨਾਂ ਨੂੰ ਕਾਬੂ ਕਰਨ ਦੇ ਲਈ ਨਿਹੰਗ ਸਿੰਘਾਂ ਦਾ ਟੋਲਾ ਪੁੱਜਦਾ ਹੈ ਤੇ ਹੋਟਲ ਨੂੰ ਬਾਹਰੋਂ ਤਾਲਾ ਲਗਾ ਦਿੰਦਾ ਹੈ। ਪੁਲਿਸ ਨੇ ਜਦੋਂ ਮੌਕੇ ਤੇ ਆ ਕੇ ਦੇਖਿਆ ਤਾਂ ਅੰਦਰ ਕੁਝ ਵੀ ਨਹੀਂ ਮਿਲਦਾ, ਪਰ ਪੁਲਿਸ ਨੇ ਇਸ ਬਾਰੇ ਕੈਮਰੇ ਅੱਗੇ ਬੋਲਣ ਤੋਂ ਇਨਕਾਰ ਕਰ ਦਿੱਤਾ ਹੈ। ਤਸਵੀਰਾਂ ਜਗਰਾਉਂ ਦੀਆਂ ਸਾਹਮਣੇ ਆਉਂਦੀਆਂ ਨੇ। ਇਸ ਮੌਕੇ ਨਿਹੰਗ ਸਿੰਘਾਂ ਨੇ ਕਿਹਾ ਕਿ ਉਹ ਇਹ ਕੰਮ ਨੂੰ ਬੰਦ ਕਰਨ ਦੇ ਲਈ ਹੋਟਲ ਮੈਨੇਜਰ ਨੂੰ ਪਹਿਲਾਂ ਵੀ ਪਿਆਰ ਦੇ ਨਾਲ ਸਮਝਾ ਚੁੱਕੇ ਨੇ, ਪਰ ਫਿਰ ਵੀ ਹੋਟਲ ਵਿੱਚ ਜੋੜੇ ਆਉਣੇ ਬੰਦ ਨਹੀਂ ਹੁੰਦੇ। ਅੱਜ ਵੀ ਜਦੋਂ ਉਹਨਾਂ ਨੇ ਹੋਟਲ ਨੂੰ ਬਾਹਰੋਂ ਤਾਲਾ ਲਗਾਇਆ ਤਾਂ ਹੋਟਲ ਅੰਦਰ 5-7 ਜੋੜੇ ਸਨ, ਪਰ ਪੁਲਿਸ ਨੂੰ ਅੰਦਰ ਕੁਝ ਨਹੀਂ ਮਿਲਿਆ। ਹੁਣ ਇਹ ਵੀ ਕਿਹਾ ਕਿ ਮੈਨੇਜਰ ਤੇ ਜੋੜੇ ਅੰਦਰੋਂ ਅੰਦਰੀ ਭੱਜ ਗਏ। ਜੇਕਰ ਅੱਗੇ ਵੀ ਇਸ ਹੋਟਲ ਵਿੱਚ ਜੋੜੇ ਆਉਣੇ ਬੰਦ ਨਾ ਹੋਏ ਤਾਂ ਹੋਟਲ ਨੂੰ ਅੱਗ ਲਗਾ ਦੇਣਗੇ। Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਕੀ ਮਸਲਾ ਸੀਗਾ ਜੀ?
ਬਾਬਾ ਜੀ, ਮਸਲਾ ਮਹਾਰਾਜ ਸਾਡੇ ਇੱਥੇ ਬੱਚੇ ਧੀਆਂ ਭੈਣਾਂ ਲੰਘਦੀਆਂ ਵਾ ਰੋਜ਼,
ਇੱਕ ਜਣਾ ਬੋਲਿਓ ਪਹਿਲਾਂ।
ਜੀ
ਅੱਛਾ ਜੀ।
ਤੇ ਸਾਡਾ ਗੇਟ ਆ ਕੋਟੇ ਸ਼ੇਰ ਜੰਗ ਪਿੰਡ ਦਾ, ਠੀਕ
ਜੀ ਬਾਈ ਜੀ।
ਤੁਹਾਡਾ
ਹੈ ਜੀ। ਇੱਥੇ
ਨਾਮ ਤੁਹਾਡਾ ਕੀ ਹੈ?
ਸਤਨਾਮ ਸਿੰਘ ਖਾਲਸਾ ਮੇਰਾ ਨਾਂ ਜੀ।
ਠੀਕ ਹੈ ਜੀ।
ਤੇ ਇੱਥੇ ਗਲਤ ਪਹਿਰਾ ਚੱਲਦਾ ਸੀਗਾ ਤੇ ਸਾਡਾ ਕਈ ਦਿਨਾਂ ਤੋਂ ਮੋਰਚਾ ਲੱਗਿਆ ਹੋਇਆ ਸੀ ਇੱਥੇ। ਅਸੀਂ ਵਾਰਨਿੰਗ ਵੀ ਦਿੱਤੀ ਸੀ ਇੱਕ ਦੋ ਵਾਰੀ ਇਹਨਾਂ ਨੂੰ ਕਿ ਬੰਦ ਕਰ ਦਿਓ ਇਹ, ਠੀਕ ਹੈ ਜੀ।
ਹੂੰ। ਹਾਂਜੀ।
ਤੇ ਅੱਜ ਸਾਡਾ ਮੋਰਚਾ ਫਤਿਹ ਹੋ ਗਿਆ ਵਾ, ਅਸੀਂ ਮੋਰਚਾ ਬੰਦ ਕਰਾਤਾ ਵਾ।
ਠੀਕ ਆ।
ਤੇ ਅੱਗੇ ਤੋਂ ਕਹਿੰਦੇ ਇਹ ਗਲਤੀ ਹੋਊਗੀ ਤਾਂ ਫਿਰ ਅਸੀਂ ਕਿਹਾ ਵੀ ਅਸੀਂ ਤਾਂ ਇੱਥੇ ਅੱਗ ਲਾ ਦੇਣੀ ਆ, ਠੀਕ ਹੈ ਨਾ ਜੀ।
ਠੀਕ ਆ। ਹੂੰ।
ਬਾਕੀ ਤੁਹਾਡੀ ਜਿਵੇਂ ਤੁਸੀਂ ਕਹੋਗੇ ਉਵੇਂ ਕਰ ਲਾਂਗੇ ਜੀ।
ਕਿਹੜਾ ਹੋਟਲ ਸੀਗਾ ਬਾਈ ਜੀ ਇਹ, ਨਾਂ ਕੀ ਇਹਦਾ ਜੀ?
ਸਾਨੂੰ ਨਾਂ ਤਾਂ ਪਤਾ ਹੀ ਨਹੀਂਗਾ ਕੀ ਆ ਕੀ ਆ।
ਅੱਜ ਮੌਕੇ ਤੇ ਕੋਈ ਮੁੰਡੇ ਕੁੜੀਆਂ ਅੰਦਰ ਸੀਗੇ ਜਦੋਂ ਤੁਸੀਂ ਰੇਡ ਕਰਵਾਈ ਹੈ ਪੁਲਿਸ ਤੋਂ ਕਹਿ ਕੇ?
ਹਾਂਜੀ ਹਾਂਜੀ,
ਕਿੰਨੇ ਜਾਣੇ ਸੀਗੇ?
ਤਕਰੀਬਨ ਹੋਣਗੇ ਘੱਟੋ ਘੱਟ, ਦੇਖੋ ਦੇਖੋ ਹੁਣ ਆਪਣਾ ਸਾਰਿਆਂ ਦਾ ਸਤਿਕਾਰ ਕਰਦੇ ਹਾਂ ਅਸੀਂ
ਪੰਜ ਛੇ ਜੋੜੇ ਹੋਣਗੇ ਮਹਾਰਾਜ।
ਨਹੀਂ ਨਹੀਂ, ਆਪਾਂ ਕੋਈ ਉਹਨਾਂ ਦੀ ਫੋਟੋਆਂ ਥੋੜੀ ਲਾਈਆਂ, ਆਪਾਂ ਤਾਂ ਵੈਸੇ ਪੁੱਛਦੇ ਆ ਵੀ ਕਿੰਨੇ ਜਾਣੇ ਸੀ ਅੰਦਰ।
ਹੁੰਦਾ। ਹਾਂ ਜੀ ਹਾਂ, ਹਾਂਜੀ ਹਾਂਜੀ, ਸੀਗੇ ਤਕਰੀਬਨ ਹੋਣਗੇ ਘੱਟੋ ਘੱਟ ਪੰਜ ਸੱਤ ਜਣੇ ਹੋਣਗੇ ਬਾਬਾ ਜੀ।
ਪੰਜ ਸੱਤ ਜਾਣੇ ਸੀਗੇ ਜੀ।
ਪੰਜ ਸੱਤ ਕੁੜੀਆਂ, ਪੰਜ ਸੱਤ ਮੁੰਡੇ।
ਹਾਂ ਜੀ,
ਹਾਂਜੀ ਹਾਂਜੀ।
ਤੇ ਅੰਦਰ ਕਮਰੇ ਕਿੰਨੇ ਟੋਟਲ ਬਣੇ ਹੋਏ ਆ?
ਕਮਰੇ ਹੋਣਗੇ ਅਣਗਿਣਤੀ ਆ, 50 60 ਤੋਂ ਉੱਤੇ ਹੀ ਹੋਣਗੇ, 50 ਦੇ ਲਾਗੇ ਹੈਗੇ ਆ।
ਹੋਣਗੇ ਜੀ, ਉੱਪਰ ਵੀ ਥੱਲੇ ਵੀ, ਤਾਂ ਵੀ ਆ, ਥੱਲੇ ਹੀ ਬਣੇ ਹੋਏ ਆ, ਬੈੱਡ ਲੱਗੇ ਹੋਏ ਆ।
ਇਹ ਹੋਟਲ ਰੈਂਟ ਤੇ ਕਮਰੇ ਦਿੰਦੇ ਆ ਜਿਹੜੇ ਉਹ।
ਹਾਂਜੀ ਹਾਂਜੀ,
ਇਹਦਾ ਮਾਲਕ ਕੌਣ ਆ, ਪਤਾ ਕੁਛ?
ਹਾਂਜੀ ਹਾਂਜੀ।
ਸਾਨੂੰ ਕੁਛ ਨਹੀਂ ਪਤਾ ਜੀ।
ਮਾਲਕ ਦਾ ਹਜੇ ਕੋਈ ਪ੍ਰੋਪਰ।
ਅੰਦਰ ਕੌਣ ਮਿਲਿਆ ਤੁਹਾਨੂੰ ਜਦੋਂ ਤੁਸੀਂ ਕਿਹਾ ਸੀ, ਜਿਹਨੂੰ ਵਾਰਨਿੰਗ ਦਿੱਤੀ ਸੀ ਉਹ ਕੌਣ ਬੰਦਾ ਸੀ ਜਿਨ੍ਹਾਂ ਨੂੰ ਕਿਹਾ ਸੀ ਵੀ ਇਹ ਬੰਦ
ਕਿੰਨਾਂ ਨੂੰ ਅੰਦਰ ਵਾਰਨਿੰਗ ਦਿੱਤੀ ਸੀ ਪਹਿਲੋਂ?
ਭੱਜ ਗਏ, ਭੱਜ ਗਏ, ਉਹ
ਕਰ ਦਿਓ?
ਪਹਿਲੋਂ ਮੈਨੇਜਰ ਮੈਨੇਜਰਾਂ ਨੂੰ ਕਿਹਾ ਸੀਗਾ, ਪਹਿਲੋਂ
ਭੱਜ ਗਏ।
ਅੱਛਾ।
ਇਹਦਾ ਮੈਨੇਜਰ ਸੀਗਾ, ਠੀਕ ਆ, ਮੈਨੇਜਰ ਉਹ ਭੱਜ ਗਏ ਅੱਜ।
ਹਾਂ। ਹਾਂ।
ਤੇ ਪਹਿਲੋਂ ਇਹਨਾਂ ਨੂੰ ਇੱਕ ਗੇੜਾ ਪਹਿਲੋਂ ਕਿਹਾ, ਸੰਡੇ ਵਾਲੇ ਦਿਨ ਕਹਿ ਕੇ ਗਏ ਆ, ਉਦੋਂ ਵੀ ਪਹਿਰਾ ਲਾਇਆ ਸੀਗਾ, ਉਦੋਂ ਕਹਿੰਦੇ ਬੰਦ ਕਰ ਦਾਂਗੇ।
ਹੂੰ। ਹੂੰ। ਹੂੰ।
ਤੇ ਉਹ ਤੋਂ ਬਾਅਦ ਚ ਅੱਜ ਫੇਰ ਅਸੀਂ ਕਿਹਾ ਪਹਿਰਾ, ਅੱਜ ਯਾਨੀ ਕਿ ਫਤਿਹ ਹੋ ਗਿਆ ਮੋਰਚਾ ਇੱਥੋਂ। ਤੇ ਇਸ ਤੋਂ ਬਾਅਦ ਕਹਿੰਦੇ ਇੱਥੇ ਕੋਈ ਪਹਿਰਾ ਨਾ ਹੋਊਗਾ ਇਹ ਜਿਹਾ।
ਤੇ ਅਸੀਂ
ਤੁਸੀਂ ਜਿਹੜਾ ਕਹਿੰਦੇ ਮੋਰਚਾ ਫਤਿਹ ਹੋ ਗਿਆ, it means ਕੀ, ਇਹਦਾ ਕੀ ਮਤਲਬ ਫਤਿਹ ਹੋ ਗਿਆ?
ਇਹਦਾ ਹਾਂਜੀ, ਬੰਦ ਕਰਾਤਾ ਜੀ ਇੱਥੋਂ।
ਮਤਲਬ ਵੀ ਬੰਦ ਕਰਾਤਾ? ਅੱਛਾ, ਉਹਨੂੰ ਫਤਿਹ ਹੋਇਆ ਕਹਿੰਦੇ ਆ।
ਹਾਂਜੀ।
ਅੱਜ ਕਿੰਨੀ ਕਿੰਨੀ ਦੇਰ ਇੱਥੇ ਬਹਿਣਾ ਪਿਆ ਤੁਹਾਨੂੰ, ਵੇਟ ਕਰਨੀ ਪਈ?
ਸਾਨੂੰ ਤਾਂ ਕਈ ਦਿਨਾਂ ਤੋਂ ਹੀ ਮੋਰਚਾ ਚੱਲਦਾ ਜੀ।
ਕਈ ਦਿਨਾਂ ਤੋਂ ਤੁਹਾਡੀ ਅੱਖ ਰੱਖੀ ਹੋਈ
ਹਾਂਜੀ। ਸਾਡੇ ਕਈ ਦਿਨਾਂ ਤੋਂ ਮੋਰਚਾ ਅੱਖ 'ਚ ਰੜਕਦਾ ਸੀ ਇਹ।
ਕੁੜੀਆਂ ਬੀਬੀਆਂ ਕਹਿੰਦੀਆਂ ਇੱਥੋਂ ਨਹੀਂ ਦੀਆਂ ਵੀ ਇੱਥੇ ਛੋਟੇ ਛੋਟੇ ਜਵਾਕ ਇੱਥੇ ਵੀ ਆਈਲੈਟਸ ਬਣ ਗਿਆ, ਇੱਥੇ ਕੁੜੀਆਂ ਮੁੰਡੇ ਜਾ ਰਹੇ ਅੰਦਰ। ਹੁਣ ਛੋਟੇ ਜਵਾਕਾਂ ਨੂੰ ਕੀ ਪਤਾ ਮਾਰੇ।
ਅੰਦਰ ਕੋਈ ਬੱਚੇ ਵੀ ਸੀ?
ਕਰ ਰਿਹਾ ਸੀ ਇਹ ਧੰਦਾ ਜਿਹੜਾ ਕਿ
ਨਹੀਂ ਹਜੇ।
ਛੋਟੀ ਉਮਰ ਦੇ ਬੱਚੇ ਵੀ ਸੀ ਅੰਦਰ ਜੀ ਕੋਈ?
ਨਹੀਂ, ਸਾਨੂੰ ਨਹੀਂ ਕੋਈ ਪਤਾ ਜੀ।
ਹੁਣ ਮਾਰੇ ਛੋਟੇ ਵੀ ਆ, ਵੱਡੇ
ਭੱਜ ਗਏ ਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਇਹ ਚੀਜ਼ ਦਾ?
ਹੁਣ ਕਿਵੇਂ ਦੱਸ ਸਕੀਏ
ਸਾਡਾ ਨਗਰ ਆ ਸਾਡਾ ਹੀ ਤੇ।
ਨਹੀਂ, ਜੇ ਇੱਕ ਮਿੰਟ, ਜੇ ਹੁਣ ਪੁਲਿਸ ਇਹਨਾਂ ਦੇ ਪਰਚਾ ਨਹੀਂ ਦਿੰਦੀ ਜਾਂ ਕੋਈ ਕਾਰਵਾਈ ਨਹੀਂ ਕੀਤੀ, ਫਿਰ ਤੁਹਾਡਾ ਕੀ ਐਕਸ਼ਨ ਹੋਊਗਾ ਜੀ?
ਆਪ ਸਭ ਸਮਝਦੇ ਸਭ ਪਤਾ।
ਐਕਸ਼ਨ ਅਸੀਂ ਜੇ ਇਹਨਾਂ ਨੇ ਬੰਦ ਨਾ ਕੀਤਾ, ਸਾਡਾ ਤੁਹਾਨੂੰ ਪਹਿਲਾਂ ਹੀ ਬਚਨ ਕਰਕੇ ਹਟਿਆ।
ਪੁਲਿਸ ਨੇ ਤੁਹਾਡੇ ਕਿਹਦੇ ਰੇਡ ਕਰਤੀ, ਬੰਦੇ ਅੰਦਰੋਂ ਫੜੇ ਗਏ, 8 ਕੁੜੀਆਂ ਜਾਂ 5 ਕੁੜੀਆਂ, ਜਿੰਨੇ ਵੀ ਤੁਸੀਂ ਕਹਿੰਦੇ ਹੋ।
ਹਾਂਜੀ। ਸਾਨੂੰ
ਜੇ ਪੁਲਿਸ ਇਹਨਾਂ ਤੇ ਪਰਚਾ ਨਹੀਂ ਦਿੰਦੀ ਫੇਰ ਕੀ ਅਗਲਾ ਐਕਸ਼ਨ ਹੋਊਗਾ?
ਜੀ,
ਸਾਡਾ ਅਗਲਾ ਐਕਸ਼ਨ ਇਹੀ ਆ ਜੀ, ਉਹ ਕਹਿੰਦੇ ਵੀ ਤੁਸੀਂ ਇੱਕ ਵਾਰੀ ਇਹਨਾਂ ਤੇ ਰਿਪੋਰਟ ਦਿਓ ਜਾ ਕੇ, ਪਰਚਾ ਕਟਾਓ।
ਫਿਰ ਜਥੇਬੰਦੀ
ਕੌਣ ਕਹਿੰਦਾ?
ਜੋ ਵੀ ਹੈਗਾ ਜੀ, ਠੀਕ ਹੈ ਜੀ। ਅਸੀਂ
ਰਿਪੋਰਟ ਦੇਣੀ ਪਊ ਹਲੇ ਵੀ।
ਜੇ ਨਾ ਨਾ ਕਰਨਗੇ ਫਿਰ ਅਸੀਂ ਅਗਲਾ ਐਕਸ਼ਨ ਤਾਂ ਤੁਹਾਨੂੰ ਦੱਸ ਕੇ
ਨਹੀਂ, ਮੌਕੇ ਤੇ ਜੋੜੇ ਬਰਾਮਦ ਹੋ ਗਏ ਜੀ, ਫੇਰ ਵੀ ਆਪਾਂ ਜੇ ਦਰਖਾਸਤ ਵਾਲੇ ਪਾਸੇ ਚੱਲੀਏ, ਗੱਲ ਬਣਦੀ ਨਹੀਂ ਹੈ ਜੀ ਖਾਲਸਾ ਜੀ ਉਹਦੀ।
ਹਾਂਜੀ।
ਜਿਹੜੀ ਮੌਕੇ ਤੇ ਕਾਰਵਾਈ ਹੋਣੀ ਬਣਦੀ ਸੀ ਅਸਲ ਦੇ ਵਿੱਚ ਜੀ ਉੱਥੇ।
ਉੱਥੇ ਹੁਣ
ਹਾਂ, ਬਿਲਕੁਲ ਕਾਰਵਾਈ ਹੋਣੀ ਬਣਦੀ ਸੀ ਜੀ।
ਅਸੀਂ ਦੇਖੋ ਜੀ, ਦੇਖੋ ਕਿਸੇ ਦਾ ਅਸੀਂ ਦੇਖੋ ਮੇਰੀ ਗੱਲ ਦੇਖੋ, ਹਰ ਇੱਕ ਦੇ ਧੀਆਂ ਭੈਣਾਂ, ਅਸੀਂ ਕਿਸੇ ਨੂੰ ਮੂਹਰੇ ਲੈ ਕੇ ਨਹੀਂ ਆ ਸਕਦੇ, ਬੇਇੱਜ਼ਤੀ।
ਧੀਆਂ ਭੈਣਾਂ ਤੇ ਦਰਖਾਸਤ, ਅਸੀਂ ਇਹ ਨਹੀਂ ਕਹਿੰਦੇ ਧੀਆਂ ਭੈਣਾਂ ਤੇ ਤਾਂ ਪਰਚਾ ਦਰਜ ਹੋਵੇ, ਜਿਹੜਾ ਇਹਦਾ ਓਨਰ ਆ ਉਹ ਤੇ ਪਰਚਾ ਦਰਜ ਹੋਣਾ ਚਾਹੀਦਾ ਜੀ।
ਉਹੀ ਮੁੱਦਾ ਤੁਹਾਨੂੰ ਦੱਸਤਾ ਰਹੇ ਆ, ਤੁਹਾਨੂੰ ਦੱਸਤਾ ਰਹੇ ਆ ਮਹਾਰਾਜ, ਦੱਸਤਾ ਰਹੇ ਆ।
ਇਹਨਾਂ ਨੇ ਮੁੰਡੇ ਕੁੜੀਆਂ ਭਜਾ ਦੇ ਕਿ ਪੁਲਿਸ ਨਾਲ ਲੈ ਗਈ? ਇਹਨਾਂ ਦੱਸ ਦਿਓ, ਮੁੰਡੇ ਕੁੜੀਆਂ ਲੈ ਗਈ ਪੁਲਿਸ?
ਦੇਖੋ ਜੀ, ਅਸੀਂ ਕਿਸੇ ਦਾ ਮੈਟਰ ਦੇਖੋ, ਕਿਸੇ ਦੀ ਬਦਨਾਮੀ ਅਸੀਂ ਨਹੀਂ ਕਹਿੰਦੇ ਚਾਹੁੰਦੇ ਵੀ।
ਬਦਨਾਮੀ ਨਹੀਂ ਸਰ, ਪੁਲਿਸ ਮੁੰਡੇ ਕੁੜੀਆਂ ਆਪਦੇ ਨਾਲ ਲੈ ਗਈ ਅਰੈਸਟ ਕਰਕੇ?
ਦੇਖੋ ਜੀ, ਸਾਡਾ ਸਾਡਾ ਮੇਨ ਮਕਸਦ ਇਹੀ ਆ, ਜੇ ਇਹਨਾਂ ਨੇ ਬੰਦ ਨਾ ਨਾ ਕੀਤਾ ਫਿਰ ਅਸੀਂ ਦੂਜੇ ਰੋਡ ਬੰਦ ਕਰਾਵਾਂਗੇ।
ਨਹੀਂ, ਤੁਸੀਂ ਸਰ ਬੰਦ ਜੀ ਸਦਕੇ ਕਰਾਓ, ਪਰ ਜਿਹੜੇ ਮੁੰਡੇ ਕੁੜੀ ਅੰਦਰੋਂ ਫੜੇ ਪੁਲਿਸ ਨੇ ਭਜਾ ਤੇ ਜਾਂ ਨਾਲ ਲੈ ਗਈ?
ਨਹੀਂ ਨਹੀਂ ਨਹੀਂ,
ਭਜਾ ਤੇ।
ਉਹਦਾ ਪੁਲਿਸ ਦਾ ਕੋਈ ਇਹਦੇ ਵਿੱਚ ਰੀਜਨ ਨਹੀਂਗਾ। ਉਹ ਸਾਡੀ ਜਿਵੇਂ ਵੀ ਹੈਗੀ ਵੀ ਕੱਲ ਨੂੰ ਆਪਾਂ ਕਿਸੇ ਦੀ ਇੱਜ਼ਤ ਆਪਾਂ ਬਾਹਰ।
ਜਿਹੜੀ ਅੰਦਰ ਪੁਲਿਸ ਆ
ਖਾਲਸਾ ਜੀ, ਪੁਲਿਸ ਨੂੰ ਤੁਸੀਂ ਬੁਲਾਇਆ ਸੀ ਜਾਂ ਪੁਲਿਸ ਆਪਣੇ ਆਪ ਆਈ ਸੀ?
ਬੁਲਾਇਆ ਸੀ।
ਬੁਲਾਇਆ ਸੀ ਸਾਡਾ।
ਫਿਰ ਪੁਲਿਸ ਨੇ ਉਹ ਕਿਉਂ ਭਜਾਤੇ ਜੀ ਮੌਕੇ ਤੋਂ?
ਜਿਹੜੇ ਆਪ ਹੀ ਭੱਜ ਗਏ ਉਹ, ਜਿਹੜੇ ਭੱਜ ਗਏ, ਜਿਹੜੇ ਫਰਾਰ ਹੋ ਗਏ, ਕਈ ਕਈ ਫਰਾਰ ਹੋਏ, ਜਿੰਦਾ ਲਾਤਾ ਬਾਹਰੋਂ।
ਮੁੰਡੇ ਕੁੜੀਆਂ ਆਪੇ ਭੱਜ ਗਏ? ਤੁਸੀਂ?
ਹਾਂਜੀ, ਬਾਹਰੋਂ ਭੱਜ ਗਏ, ਮੈਨੇਜਰ ਵੀ ਭੱਜੇ ਇੱਥੋਂ ਹੀ ਕੰਧਾਂ
ਕੰਧਾਂ ਟੱਪ ਕੇ ਭੱਜ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।